ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਐਨਕਾਊਂਟਰ ਹੋਇਆ ਹੈ ਪੁਲਿਸ ਵੱਲੋਂ ਅੱਧੀ ਰਾਤ ਨੂੰ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ ਹੈ। ਦੱਸ ਦਈਏ ਹੈਪੀ ਬਾਬਾ ਗੈਂਗ ਦਾ ਗੈਂਗਸਟਰ ਦੱਸਿਆ ਜਾ ਰਿਹਾ ਹੈ, ਤਾਂ ਇੱਕ ਗੈਂਗਸਟਰ ਦਾ ਐਨਕਾਊਂਟਰ ਹੋਇਆ ਹੈ। ਦੱਸ ਦਈਏ ਕਿ ਖਬਰ ਤਰਨਤਾਰਨ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੈਂਗਸਟਰ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ। ਤਰਨਤਾਰਨ ਦੇ ਵਿੱਚ ਇਸ ਗੈਂਗਸਟਰ ਵੱਲੋਂ ਫਿਰੌਤੀ ਮੰਗੀ ਗਈ ਸੀ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਾਰਾ ਪੁਲਿਸ ਪ੍ਰਸ਼ਾਸਨ ਇਕੱਠਾ ਹੋਇਆ ਹੈ। ਦੱਸ ਦਈਏ ਕਿ ਗੈਂਗਸਟਰ ਦੇ ਪੈਰ ਦੇ ਵਿੱਚ ਗੋਲੀ ਮਾਰੀ ਗਈ ਹੈ, ਤਾਂ ਜਦੋਂ ਪੁਲਿਸ ਪਿੱਛਾ ਕਰਦੀ ਹੈ ਗੈਂਗਸਟਰ ਦਾ, ਫੜਨ ਦੀ ਕੋਸ਼ਿਸ਼ ਕਰਦੀ ਹੈ, ਪੁਲਿਸ ਵੱਲੋਂ ਗੈਂਗਸਟਰ ਨੂੰ ਰੋਕਿਆ ਜਾਂਦਾ ਹੈ, ਤਾਂ ਗੈਂਗਸਟਰ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਪੁਲਿਸ ਦੀ ਗੱਡੀਆਂ ਤੇ ਗੋਲੀਆਂ ਲੱਗਦੀਆਂ। ਪਰ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਗੈਂਗਸਟਰ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਔਰ ਉਸ ਨੂੰ ਜਿੰਦਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਤਾਂ ਵੱਡੀ ਖਬਰ ਜੋ ਹੈ ਤਰਨਤਾਰਨ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪੁਲਿਸ ਤੇ ਗੈਂਗਸਟਰ ਵਿਚਾਲੇ ਮੁੱਠਭੇੜ ਹੋਈ ਹੈ। ਮੁੱਠਭੇੜ ਤੋਂ ਬਾਅਦ ਗੈਂਗਸਟਰ ਦੇ ਗੋਲੀ ਵੱਜੀ ਹੈ ਔਰ ਗੈਂਗਸਟਰ ਨੂੰ ਗ੍ਰਿਫਤਾਰ ਕਰਕੇ ਹਸਪਤਾਲ ਭੇਜ ਦਿੱਤਾ ਗਿਆ ਹੈ। ਜ਼ਖਮੀ ਹਾਲਤ ਦੇ ਵਿੱਚ ਗੈਂਗਸਟਰ ਸੀ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ ਹੈ। ਤਾਂ ਪੁਲਿਸ ਵੱਲੋਂ ਤਸਵੀਰਾਂ ਮੌਕੇ ਦੀਆਂ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ ਪੁਲਿਸ ਇਕੱਠੀ ਹੋਈ ਹੈ ਔਰ ਪੁਲਿਸ ਵੱਲੋਂ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਰਾਤ ਵੇਲੇ ਪੁਲਿਸ ਨੇ ਜਦ ਗੈਂਗਸਟਰ ਨੂੰ ਘੇਰਿਆ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਗੈਂਗਸਟਰ ਦੇ ਵੱਲੋਂ ਜਦ ਫਾਇਰਿੰਗ ਕੀਤੀ ਜਾਂਦੀ ਹੈ ਤੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਗੈਂਗਸਟਰ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ। ਫਿਲਹਾਲ ਪੁਲਿਸ ਵੱਲੋਂ ਜ਼ਖਮੀ ਹੋਏ ਗੈਂਗਸਟਰ ਨੂੰ ਇਲਾਜ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ ਹੈ ਔਰ ਅਗਲੀ ਕਾਰਵਾਈ ਜੋ ਹੈ ਪੁਲਿਸ ਵੱਲੋਂ ਉਹ ਕੀਤੀ ਜਾ ਰਹੀ ਹੈ।
ਆਪਣੀ ਫਾਇਰਿੰਗ ਹੋਈ ਸੀਗੀ ਵਾਹਿਗੁਰੂ ਸਿੰਘ ਜੀ ਦੇ ਦੁਕਾਨ 'ਤੇ। ਅਰਲੀ ਮਾਰਨਿੰਗ ਫਾਇਰਿੰਗ ਹੋਈ ਸੀਗੀ 5:30 ਦੇ ਲਾਗੇ। ਉਹਦੇ ਸੰਬੰਧ ਦੇ ਵਿੱਚ 155 ਨੰਬਰ FIR city Tarn Taran ਦੇ ਵਿੱਚ ਦਰਜ ਹੋਈ ਸੀਗੀ। ਉਹਦੇ ਵਿੱਚ ਇੱਕ ਸਾਨੂੰ ਅੱਜ ਲੀਡ ਲੱਗੀ ਸੀਗੀ ਬਈ ਜਿਹੜਾ ਇਹ ਬੰਦਾ ਹੈ ਜੋਧਵੀਰ ਸਿੰਘ, ਇਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅਤੇ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਫੜਨ ਵਾਸਤੇ ਮੁਖਬਰ ਖਾਸ ਦੀ ਇਤਲਾਹ 'ਤੇ ਇੱਥੇ ਆਈ ਸੀਗੀ, ਅਤੇ ਇਹਨਾਂ ਨੇ ਸਾਨੂੰ ਸਾਹਮਣੇ ਵੇਖ ਕੇ, ਪੁਲਿਸ ਪਾਰਟੀ ਨੂੰ ਸਾਹਮਣੇ ਵੇਖ ਕੇ ਪੁਲਿਸ ਵੱਲ ਚਾਰ ਫਾਇਰ ਕੱਢੇ, ਜਿਹੜੇ ਕਿ ਪੁਲਿਸ ਦੀ ਗੱਡੀ 'ਤੇ ਦੋ ਫਾਇਰ ਲੱਗੀਆਂ ਅਤੇ ਦੋ ਇਹਨਾਂ ਨੇ ਆਸੇ ਪਾਸੇ ਲੱਗੇ ਹੈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਅਤੇ ਇੱਕ ਜਿਹੜੀ ਫਾਇਰ ਹੈ ਇਹ ਜਿਹੜਾ ਜੋਧਵੀਰ ਹੈ ਉਹਦੀ ਲੱਤ 'ਤੇ ਲੱਗੀ ਹੈ ਅਤੇ ਦੂਜਾ ਫਾਇਰ ਜਿਹੜਾ ਕਿ ਇਹਨੂੰ ਡਰਾਉਣ ਵਾਸਤੇ ਕੀਤਾ ਸੀਗਾ, ਉਹਦੇ ਵਿੱਚ ਇੰਜਰਡ ਹੋਇਆ ਅਤੇ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈ।
ਜੀ ਸਰ, ਇਹਨੇ ਕਿੱਥੇ ਫਾਇਰਿੰਗ ਕੀਤੀ ਸੀ, ਕੁਛ ਮਾਮਲਾ?
ਇਹ ਜਿਹੜਾ ਜੰਡਿਆਲਾ ਚੌਂਕ ਦੇ ਲਾਗੇ ਆਪਣੀ ਡਰੇਨ ਪੈਂਦੀ ਹੈ, ਇੱਥੇ ਇਹਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਸੀਗੀ। ਦੋ ਜਿਹੜੇ ਫਾਇਰ ਹੈ ਉਹ ਪੁਲਿਸ ਦੇ ਗੱਡੀ ਦੇ ਵਿੱਚ ਲੱਗੇ ਹੈ ਅਤੇ ਦੋ ਜਿਹੜੇ ਫਾਇਰ ਹੈ ਉਹ ਪੁਲਿਸ ਵਾਲੇ ਨੇ ਕੀਤੇ ਸੀਗੇ ਬਾਕੀ ਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ ਇਹਦੇ?
ਤਾਂ ਆਪਾਂ ਤਫਤੀਸ਼ ਕਰਦੇ ਪਏ ਹਾਂ। ਜਿਹੜਾ 5 ਨੰਬਰ ਵਾਲਾ ਫਾਇਰਿੰਗ ਵਾਲਾ ਮਸਲਾ ਹੈ, ਜਿਹੜਾ ਗੁਰਮੁਖ ਸਿੰਘ 'ਤੇ ਕੀਤਾ ਸੀਗਾ, ਵਾਹਿਗੁਰੂ ਸਿੰਘ 'ਤੇ ਕੀਤਾ ਸੀਗਾ, ਉਹ ਤਾਂ ਬਿਲਕੁਲ ਕਲੀਅਰ ਹੈ ਜੀ। ਉਹਦੇ ਵਿੱਚ ਇਹ ਮੇਨ ਸ਼ੂਟਰ ਸੀਗਾ, ਜਿਹੜਾ ਵੀਡੀਓ ਦੇ ਵਿੱਚ ਵੀ ਆਉਂਦਾ ਹੈ।
ਜੀ।
ਇਹਦੇ ਸੰਬੰਧ ਦੇ ਵਿੱਚ 155 ਨੰਬਰ FIR ਜਿਹੜੀ ਹੈ ਉਹ ਵੀ ਦਰਜ ਹੈ।
ਸਰ, ਇਹਦਾ ਨਾਮ ਕੀ ਹੈ ਮੁਲਜ਼ਮ ਦਾ?
ਮੁਜਰਮ ਦਾ ਫਾਇਰ ਹੈ ਜੋਧਵੀਰ ਸਿੰਘ ਉਰਫ ਜੋਧਾ, ਜਿਹੜਾ ਕਿ ਦੀਨ ਅਲਾਦੀਨਪੁਰ ਦਾ ਰਹਿਣ ਵਾਲਾ ਹੈ। ਇਹ ਜਿਹੜਾ ਪੂਰਾ ਗੈਂਗ ਹੈ, ਇੱਕ ਹੈਪੀ ਬਾਬਾ ਕਰਕੇ ਗੈਂਗਸਟਰ ਹੈ ਜਿਹੜਾ ਕਿ ਜੇਲ੍ਹ ਦੇ ਵਿੱਚ ਹੈ, ਉਹਦੇ ਕਹਿਣ ਤੇ ਇਹ ਸਾਰਾ ਦਾ ਸਾਰਾ ਅੰਜਾਮ ਫਾਇਰਿੰਗ ਦਿੱਤਾ ਗਿਆ ਸੀਗਾ। ਇਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਇਹ ਗੈਂਗ ਦੇ ਤਿੰਨ ਮੈਂਬਰ ਪਹਿਲਾਂ ਹੀ ਅਸੀਂ ਅਰੈਸਟ ਕਰ ਚੁੱਕੇ ਹਾਂ। ਇਹ ਅੱਜ ਜਿਹੜਾ ਮੇਨ ਸ਼ੂਟਰ ਹੈ ਅੱਜ ਕਾਬੂ ਆਇਆ ਸੀਗਾ ਤੇ ਬਾਕੀ ਜਿਹੜੇ ਸ਼ੂਟਰ ਹੈ ਉਹਨਾਂ ਦੀ ਪਹਿਚਾਣ ਹੋ ਗਈ ਹੈ ਤੇ ਸਾਡੀ ਪੁਲਿਸ ਪਾਰਟੀ ਉਹਨਾਂ ਦੇ ਮਗਰ ਲੱਗੀ ਹੋਈ ਹੈ।
ਸਰ, ਨੋਟੋਰੀਅਸ ਜਿਹੜੇ ਮੁਲਜ਼ਮ ਹੈਗੇ, ਇਹਨਾਂ ਖਿਲਾਫ ਪੁਲਿਸ ਵੱਲੋਂ ਸਖਤ ਐਕਸ਼ਨ ਲਿਆ ਜਾ ਰਿਹਾ ਵਾ, ਜਿਵੇਂ ਅੱਤਵਾਦ ਦੇ ਟਾਈਮ ਲਿਆ ਗਿਆ ਜਾਂਦਾ ਸੀ, ਪੁਲਿਸ ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾਂਦੀ। ਕੀ ਅਪੀਲ ਕਰਨੀ ਹੈ ਲੋਕਾਂ ਨੂੰ ਤੁਸੀਂ?
ਸਾਡੇ ਵੱਲੋਂ ਅਪੀਲ ਇਹੀ ਹੈ ਕਿ ਵੀ ਜੇ ਕਿਸੇ ਨੂੰ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਜਾਂ ਕਿਸੇ ਵੱਲੋਂ ਕੋਈ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ, ਪੁਲਿਸ ਨੂੰ ਨਾਲ ਦੀ ਨਾਲ ਦੱਸਿਆ ਜਾਵੇ। ਸਾਡੀ ਪੁਲਿਸ ਜਿਹੜੀ ਹੈ ਉਹ ਸਸ਼ਕਤ ਹੈ, ਇਹ ਇਸ ਪਾਸੇ ਕੰਮ ਕਰਦੀ ਪਈ ਹੈ ਤੇ ਜੇ ਸਾਨੂੰ ਟਾਈਮ ਨਾਲ ਇਤਲਾਹ ਆਏਗੀ ਤੇ ਜਿਹੜੇ ਗੈਂਗਸਟਰ ਹੈ, ਇਹ ਗੈਂਗਸਟਰ ਵੀ ਇਹਨਾਂ ਨੂੰ ਕਹਿਣਾ ਨਹੀਂ ਚਾਹੀਦਾ, ਇਹ ਜਿਹੜੇ ਮਾਮੂਲੀ ਜਿਹੇ ਮੁਲਜ਼ਮ ਹੈ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਜਿਵੇਂ ਅੱਜ ਕੀਤੀ ਗਈ ਹੈ।
ਸਰ, ਮੁਲਜ਼ਮ ਨੂੰ ਇਸ ਲਈ ਕਿੱਥੇ ਐਡਮਿਟ ਕਰਵਾਇਆ ਗਿਆ, ਕੀ ਇਹਦਾ?
ਇਹ ਸਿਵਲ ਹਸਪਤਾਲ ਇਹਨੂੰ ਭੇਜਿਆ ਗਿਆ ਹੈ, ਜਿਹੜਾ ਕਿ ਜੇਰੇ ਇਲਾਜ ਹੈ।
ਕੋਈ ਅਸਲਾ ਵੀ ਬਰਾਮਦ ਹੋਇਆ ਇਹਦੇ ਕੋਲ?
ਇਹਦੇ ਕੋਲੋਂ ਇੱਕ ਗਲੋਕ ਬੜਾ ਜਿਹੜਾ ਸੋਫਿਸਟੀਕੇਟਡ ਪਿਸਟਲ ਹੈ ਉਹ ਬਰਾਮਦ ਕੀਤਾ ਗਿਆ 9 mm ਦਾ।
ਕੋਈ ਬਾਈਕ ਵੀ ਸਰ ਇੱਥੇ ਕੋਈ ਹੋਈ ਹੈ?
ਇੱਕ ਮੋਟਰਸਾਈਕਲ ਜਿਹੜੀ ਸਪਲੈਂਡਰ ਉਹ ਬਰਾਮਦ ਕੀਤੀ ਗਈ ਹੈ।
ਸਰ, ਟੋਟਲ ਕਿੰਨੇ ਜਣੇ ਸੀ ਜਿਹੜੀ?
ਇਹ ਫਿਲਹਾਲ ਅੱਜ ਇੱਕੋ ਬੰਦਾ ਫੜਿਆ ਗਿਆ ਹੈ, ਬਾਕੀ ਸਾਨੂੰ ਬੜੀ ਵਧੀਆ ਲੀਡ ਮਿਲੀ ਹੈ ਤੇ ਸਾਨੂੰ ਉਮੀਦ ਹੈ ਕਿ ਸਵੇਰ ਤੱਕ ਅਸੀਂ ਹੋਰ ਇੱਦਾਂ ਦੇ ਗੈਂਗ ਦੇ ਬੰਦੇ ਜਿਹੜੇ ਆ ਫੜ ਲੈਣਗੇ।